ਸੰਗਤ ਜੀ, ਕਹਾਣੀਕਾਰ ਲਿਖਦਾ ਹੈ, ਕਹਿੰਦਾ ਹੈ ਕਿ ਇਦਾਂ ਹੀ ਇੱਕ ਵਾਰ ਦੀ ਗੱਲ ਆ ਕਿ ਇੱਕ ਜੰਗਲ ਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ। ਕਹਿੰਦੇ ਉਹ ਜੰਗਲ ਦੇ ਵਿੱਚ ਜਿੰਨੇ ਵੀ ਪੰਛੀ, ਪਰਿੰਦੇ, ਜਾਨਵਰ ਰਹਿੰਦੇ ਸੀ, ਅੱਗ ਨੂੰ ਦੇਖ ਕੇ ਹਫੜਾ ਦਫੜੀ ਮਚ ਗਈ। ਸਾਰੇ ਪੰਛੀ, ਪਰਿੰਦੇ, ਜਾਨਵਰ ਆਪਣੀ ਜਾਨ ਬਚਾਉਣ ਦੇ ਲਈ ਉੱਥੋਂ ਭੱਜਣ ਲੱਗੇ। ਕਹਿੰਦੇ ਦੇਖਦਿਆਂ ਦੇਖਦਿਆਂ ਜੰਗਲ ਖਾਲੀ ਹੋ ਗਿਆ। ਪਰ ਕਹਿੰਦੇ ਉਸੇ ਹੀ ਜੰਗਲ ਦੇ ਵਿੱਚ ਇੱਕ ਸੰਤ ਫਕੀਰ ਜੀ ਭਗਤੀ ਕਰ ਰਹੇ ਸਨ, ਸਮਾਧੀ ਲਾ ਕੇ ਬੈਠੇ ਸੀ। ਕਹਿੰਦੇ ਜਦੋਂ ਇਹ ਰੌਲੇ ਰੱਪੇ ਦੀ, ਹਫੜਾ ਦਫੜੀ ਦੀ ਆਵਾਜ਼ ਉਹ ਸੰਤ ਫਕੀਰ ਜੀ ਦੇ ਕੰਨਾਂ ਦੇ ਵਿੱਚ ਪਈ ਤਾਂ ਉਹਨਾਂ ਦੀ ਸਮਾਧੀ ਖੁੱਲ੍ਹ ਗਈ। ਕਹਿੰਦੇ ਸੰਤ ਫਕੀਰ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਦੇਖ ਕੇ ਹੈਰਾਨ ਹੋ ਗਏ ਕਿ ਇੰਨੀ ਭਿਆਨਕ ਅੱਗ ਲੱਗੀ ਪਈ ਆ ਅਤੇ ਸਾਰੇ ਪੰਛੀ, ਪਰਿੰਦੇ, ਜਾਨਵਰ ਉਹ ਅੱਗ ਤੋਂ ਦੂਰ ਭੱਜ ਗਏ ਆ। ਦੇਖਦੇ ਹੀ ਦੇਖਦਿਆਂ ਜੰਗਲ ਖਾਲੀ ਹੋ ਗਿਆ। ਪਰ ਕਹਿੰਦੇ ਸੰਤ ਫਕੀਰ ਜੀ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹਨਾਂ ਨੇ ਦੇਖਿਆ ਕਿ ਇੱਕ ਚਿੜੀ ਵਾਰ-ਵਾਰ ਅੱਗ ਦੇ ਕੋਲ ਆ ਰਹੀ ਆ, ਫਿਰ ਉੱਥੋਂ ਉੱਡ ਜਾਂਦੀ ਆ। ਕਹਿੰਦੇ ਸੰਤ ਫਕੀਰ ਜੀ ਉਹ ਚਿੜੀ ਨੂੰ ਬਹੁਤ ਗੌਰ ਦੇ ਨਾਲ ਦੇਖਣ ਲੱਗੇ ਵੀ ਇਹ ਚਿੜੀ ਕੀ ਕਰ ਰਹੀ ਆ। ਤਾਂ ਕਹਿੰਦੇ ਕੁਝ ਸਮੇਂ ਬਾਅਦ ਸੰਤ ਫਕੀਰ ਜੀ ਨੂੰ ਸਮਝ ਦੇ ਵਿੱਚ ਆਈ ਵੀ ਇਹ ਚਿੜੀ ਤਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਆ। ਇਹ ਲਾਗੇ ਬਣੇ ਪਾਣੀ ਦੇ ਟੋਭੇ ਦੇ ਵਿੱਚੋਂ ਚੁੰਝ ਭਰ ਕੇ ਪਾਣੀ ਦੀ ਲੈ ਕੇ ਆਉਂਦੀ ਆ ਤੇ ਅੱਗ ਤੇ ਸੁੱਟ ਕੇ ਫਿਰ ਟੋਭੇ ਨੂੰ ਵਾਪਸ ਚਲੇ ਜਾਂਦੀ ਆ। ਕਹਿੰਦੇ ਫਕੀਰ ਜੀ ਤੋਂ ਦੇਖ ਕੇ ਰਿਹਾ ਨਾ ਗਿਆ। ਉਹਨਾਂ ਨੇ ਚਿੜੀ ਨੂੰ ਆਵਾਜ਼ ਮਾਰੀ, ਕਿਹਾ, ਨੀ ਚਿੜੀਏ, ਤੂੰ ਆ ਕੀ ਕੰਮ ਕਰ ਰਹੀ ਆ? ਕਿਉਂ ਅੱਗ ਨਾਲ ਖੇਡ ਰਹੀ ਆ? ਤੈਨੂੰ ਆਪਣੀ ਜਾਨ ਨਹੀਂ ਪਿਆਰੀ? ਦੇਖ, ਤੇਰੇ ਸਾਰੇ ਸੰਗੀ ਸਾਥੀ ਆਪਣੀ ਜਾਨ ਬਚਾ ਕੇ ਇਹ ਅੱਗ ਤੋਂ ਦੂਰ ਭੱਜ ਗਏ ਨੇ ਤੇ ਤੂੰ ਇੱਥੇ ਕੀ ਕਰਦੀ ਆ? ਕਹਿੰਦੇ ਉਹ ਚਿੜੀ ਨੇ ਬਹੁਤ ਨਿਮਰਤਾ ਦੇ ਵਿੱਚ ਫਕੀਰ ਜੀ ਨੂੰ ਜਵਾਬ ਦਿੱਤਾ, ਕਿਹਾ, ਫਕੀਰ ਜੀ, ਮੈਂ ਅੱਗ ਦੇ ਨਾਲ ਖੇਡ ਨਹੀਂ ਰਹੀ, ਮੈਂ ਤਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਕਹਿੰਦੇ ਫਕੀਰ ਜੀ ਨੇ ਅੱਗੋਂ ਹੱਸ ਕੇ ਕਿਹਾ, ਕਮਲੀਏ, ਤੇਰੀ ਇੱਕ ਚੁੰਝ ਪਾਣੀ ਦੇ ਨਾਲ ਇਹ ਭਿਆਨਕ ਲੱਗੀ ਹੋਈ ਅੱਗ ਨੂੰ ਕੋਈ ਫਰਕ ਨਹੀਂ ਪੈਣਾ। ਤੇਰੀ ਇੱਕ ਚੁੰਝ ਪਾਣੀ ਦੇ ਨਾਲ ਇਹ ਅੱਗ ਬੁਝਣ ਵਾਲੀ ਨਹੀਂ ਆ। ਇਸ ਕਰਕੇ ਤੂੰ ਇਸ ਅੱਗ ਤੋਂ ਪਾਸੇ ਹਟ ਜਾ, ਆਪਣੀ ਜਾਨ ਬਚਾਉਣ ਬਾਰੇ ਸੋਚ। ਕਹਿੰਦੇ ਉਹ ਚਿੜੀ ਨੇ ਹੱਥ ਜੋੜ ਕੇ ਕਿਹਾ, ਸੰਤ ਜੀ, ਮੈਂ ਵੀ ਇਸ ਗੱਲ ਨੂੰ ਸਮਝਦੀ ਹਾਂ, ਜਾਣਦੀ ਹਾਂ ਕਿ ਮੇਰੇ ਵੱਲੋਂ ਕੀਤੀ ਹੋਈ ਇਹ ਨਿੱਕੀ ਜਿਹੀ ਕੋਸ਼ਿਸ਼ ਦੇ ਨਾਲ ਇਹ ਅੱਗ ਬੁਝੇਗੀ ਨਹੀਂ। ਤਾਂ ਸੰਤ ਜੀ ਨੇ ਕਿਹਾ, ਫਿਰ ਤੂੰ ਇਹ ਮੂਰਖਤਾ ਕਿਉਂ ਕਰ ਰਹੀ ਆ? ਤਾਂ ਚਿੜੀ ਨੇ ਕਿਹਾ, ਸੰਤ ਜੀ, ਇਹਦੇ ਪਿੱਛੇ ਦੋ ਕਾਰਨ ਆ। ਪਹਿਲਾ ਕਾਰਨ ਤਾਂ ਇਹ ਆ ਕਿ ਹੋ ਸਕਦਾ ਹੈ ਮੈਨੂੰ ਕੋਸ਼ਿਸ਼ ਕਰਦੀ ਨੂੰ ਦੇਖ ਕੇ ਕੋਈ ਹੋਰ ਵੀ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਵੇ ਅਤੇ ਜਦੋਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਤਾਂ ਫਿਰ ਕੀਤੀ ਹੋਈ ਕੋਸ਼ਿਸ਼ ਦੇ ਵਿੱਚ ਕਾਮਯਾਬੀ ਮਿਲ ਸਕਦੀ ਆ, ਇਹ ਅੱਗ ਬੁਝ ਸਕਦੀ ਆ। ਅਤੇ ਦੂਸਰਾ ਕਾਰਨ ਇਹ ਆ ਇਹ ਅੱਗ ਬੁਝੇ ਚਾਹੇ ਨਾ ਬੁਝੇ, ਪਰ ਜਦੋਂ ਵੀ ਇਸ ਅੱਗ ਦਾ ਜ਼ਿਕਰ ਹੋਵੇਗਾ ਤਾਂ ਮੇਰਾ ਨਾਮ ਇਸ ਅੱਗ ਨੂੰ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ, ਨਾ ਕਿ ਇਸ ਅੱਗ ਨੂੰ ਦੇਖ ਕੇ ਭੱਜ ਜਾਣ ਵਾਲਿਆਂ ਦੇ ਵਿੱਚ। ਨਾ ਹੀ ਮੇਰਾ ਨਾਮ ਖੜ੍ਹ ਕੇ ਤਮਾਸ਼ਾ ਦੇਖਣ ਵਾਲਿਆਂ ਦੇ ਵਿੱਚ ਆਵੇਗਾ, ਨਾ ਹੀ ਮੇਰਾ ਨਾਮ ਇਸ ਅੱਗ ਨੂੰ ਲਾਉਣ ਵਾਲਿਆਂ ਦੇ ਵਿੱਚ ਆਵੇਗਾ, ਬਲਕਿ ਮੇਰਾ ਨਾਮ ਤਾਂ ਇਸ ਅੱਗ ਨੂੰ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ। ਅਤੇ ਉਹ ਮਾਲਕ ਦੇ ਘਰ ਦੇ ਵਿੱਚ ਸ਼ਾਬਾਸ਼ ਅੱਗ ਨੂੰ ਬੁਝਾਉਣ ਵਾਲਿਆਂ ਨੂੰ ਹੀ ਮਿਲਦੀ ਆ, ਕੋਸ਼ਿਸ਼ ਕਰਨ ਵਾਲਿਆਂ ਨੂੰ ਮਿਲਦੀ ਆ, ਅਤੇ ਅੱਗ ਲਾਉਣ ਵਾਲਿਆਂ ਨੂੰ, ਲੱਗੀ ਹੋਈ ਅੱਗ ਨੂੰ ਦੇਖ ਕੇ ਡਰ ਕੇ ਭੱਜਣ ਵਾਲਿਆਂ ਨੂੰ ਜਾਂ ਖੜ੍ਹ ਕੇ ਤਮਾਸ਼ਾ ਦੇਖਣ ਵਾਲਿਆਂ ਨੂੰ ਲਾਹਣਤਾਂ ਮਿਲਦੀਆਂ ਨੇ। ਤੇ ਮੈਂ ਇਹ ਲਾਹਣਤਾਂ ਨਹੀਂ ਖੱਟਣੀਆਂ ਚਾਹੁੰਦੀ। ਕਹਿੰਦੇ ਸੰਤ ਫਕੀਰ ਜੀ ਨੇ ਉਹ ਚਿੜੀ ਦੇ ਅੱਗੇ ਮੱਥਾ ਟੇਕ ਦਿੱਤਾ, ਕਿਹਾ ਨੀ ਚਿੜੀਏ, ਤੂੰ ਤਾਂ ਅੱਜ ਮੈਨੂੰ ਬਹੁਤ ਵੱਡਾ ਗਿਆਨ ਦੇ ਦਿੱਤਾ, ਚੱਲ ਮੈਂ ਵੀ ਤੇਰੇ ਨਾਲ ਕੋਸ਼ਿਸ਼ ਕਰਦਾ ਹਾਂ। ਕਹਿੰਦੇ ਉਹ ਸੰਤ ਫਕੀਰ ਜੀ ਨੇ ਵੀ ਉਹ ਟੋਭੇ ਤੋਂ ਲਿਆ ਲਿਆ ਕੇ ਪਾਣੀ ਅੱਗ ਤੇ ਸੁੱਟਣਾ ਸ਼ੁਰੂ ਕਰ ਦਿੱਤਾ। ਸੋ ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਪਰਮ ਪਿਤਾ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਕਰਮਾਂ ਦੇ ਨਿਬੇੜੇ ਹੋਣੇ ਆ। ਜੋ ਕਰਮ ਆਪਾਂ ਕਮਾ ਚੱਲੇ ਆ ਨਾ, ਉਹਨਾਂ ਨੂੰ ਹੀ ਦੇਖਿਆ ਜਾਣਾ ਹੈ। ਜੇ ਸਾਡੀ ਨੀਅਤ ਸੱਚੀ ਸੁੱਚੀ ਆ, ਸਾਡੇ ਮਨ ਦੇ ਵਿੱਚ ਭਲੇ ਦੀ ਭਾਵਨਾ ਹੈ, ਦੂਜਿਆਂ ਦੇ ਪ੍ਰਤੀ ਚੰਗੇ ਦੀ ਭਾਵਨਾ ਹੈ, ਤਾਂ ਸਾਡੇ ਨਾਲ ਵੀ ਚੰਗਾ ਹੀ ਹੋਵੇਗਾ। ਸਾਡੇ ਵੱਲੋਂ ਕੀਤਾ ਹੋਇਆ ਚੰਗਾ ਕਰਮ ਸਾਡੇ ਸਾਹਮਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਂਦਾ ਹੈ। ਅਤੇ ਜੇਕਰ ਅਸੀਂ ਕਿਸੇ ਦਾ ਮਾੜਾ ਕੀਤਾ ਹੈ ਜਾਂ ਮਾੜਾ ਸੋਚਿਆ ਹੈ, ਤਾਂ ਉਹ ਫਿਰ ਮਾੜਾ ਕਰਮ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਜ਼ਰੂਰ ਭੁਗਤਣਾ ਪਵੇਗਾ। ਸਾਨੂੰ ਅੱਜ ਜੋ ਵੀ ਮਿਲ ਰਿਹਾ ਹੈ, ਸਾਡੇ ਨਾਲ ਜੋ ਵੀ ਹੋ ਰਿਹਾ ਹੈ, ਉਹ ਅਸੀਂ ਕਿਤੇ ਨਾ ਕਿਤੇ ਕਿਸੇ ਦੇ ਨਾਲ ਕੀਤਾ ਸੀ, ਤਾਂ ਹੀ ਅੱਜ ਅਸੀਂ ਦੁਖੀ ਜਾਂ ਸੁਖੀ ਹਾਂ। ਕਿਉਂਕਿ ਕਰਮਾਂ ਦਾ ਫਲ ਬੰਦੇ ਨੂੰ ਭੋਗਣਾ ਹੀ ਪੈਂਦਾ ਹੈ, ਉਹ ਭਾਵੇਂ ਚੰਗਾ ਹੈ ਤੇ ਭਾਵੇਂ ਮਾੜਾ। ਅਤੇ ਕਰਮਾਂ ਦਾ ਫਲ ਮਿਲਦਾ ਵੀ ਕਈ ਗੁਣਾ ਹੋ ਕੇ ਆ। ਜੋ ਵੀ ਕੰਮ ਅੱਜ ਆਪਾਂ ਕਰਦੇ ਆ ਨਾ, ਇਹ ਕੁਦਰਤ ਦਾ ਨਿਯਮ ਆ, ਉਹ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲੇਗਾ। ਜੇ ਅੱਜ ਕਿਸੇ ਨੂੰ ਖੁਸ਼ੀਆਂ ਦਿੱਤੀਆਂ, ਸੁੱਖ ਦਿੱਤੇ ਆ, ਤਾਂ ਇਹ ਖੁਸ਼ੀਆਂ ਸੁੱਖ ਸਾਡੇ ਕੋਲ ਕਈ ਗੁਣਾ ਦੁੱਗਣੇ ਚੌਗਣੇ ਹੋ ਕੇ ਆਉਣਗੇ। ਅਤੇ ਜੇ ਕਿਸੇ ਨੂੰ ਦੁੱਖ ਦਿੱਤਾ ਹੈ, ਕਿਸੇ ਦੇ ਰਾਹ ਦੇ ਰੋੜੇ ਬਣੇ ਆ, ਕਿਸੇ ਵੀ ਪ੍ਰਕਾਰ ਕਿਸੇ ਦਾ ਮਾੜਾ ਕੀਤਾ ਹੋਵੇ, ਤਾਂ ਫਿਰ ਆਪਣੇ ਲਈ ਚੰਗੇ ਦੀ ਆਸ ਛੱਡ ਦਿਓ, ਕਿਉਂਕਿ ਉਹ ਮਾੜਾ ਵੀ ਕਈ ਗੁਣਾ ਹੋ ਕੇ ਹੀ ਸਾਡੇ ਕੋਲ ਆਉਣਾ ਹੈ। ਸੋ ਹਮੇਸ਼ਾ ਚੰਗੇ ਕਰਮ ਕਮਾਉਣੇ ਚਾਹੀਦੇ ਆ। ਜੋ ਚੀਜ਼ ਅਸੀਂ ਆਪਣੇ ਲਈ ਚਾਹੁੰਦੇ ਆ, ਉਹ ਚੀਜ਼ ਸਾਨੂੰ ਪਹਿਲਾਂ ਆਪਣੇ ਕੋਲੋਂ ਛੱਡਣੀ ਪਵੇਗੀ। ਇੱਥੇ ਵੀ ਇੱਕ ਨਿੱਕੀ ਜਿਹੀ ਕਹਾਣੀ ਯਾਦ ਆਈ। ਕਹਿੰਦੇ ਇੱਕ ਵਾਰ ਦੋ ਬੱਚੇ ਇੱਕ ਖਿਡੌਣੇ ਤੋਂ ਲੜ ਰਹੇ ਸਨ। ਇੱਕ ਬੱਚਾ 5 ਕੁ ਸਾਲ ਦਾ ਅਤੇ ਉਹਦਾ ਛੋਟਾ ਭਰਾ 3 ਕੁ ਸਾਲ ਦਾ। ਕਹਿੰਦੇ ਦੋਵੇਂ ਇੱਕੋ ਖਿਡੌਣੇ ਤੋਂ ਲੜ ਰਹੇ ਨੇ। ਮਾਂ ਆਈ ਤਾਂ ਮਾਂ ਨੇ ਵੱਡੇ ਬੱਚੇ ਨੂੰ ਕਿਹਾ ਕਿ ਪੁੱਤਰ, ਤੂੰ ਇਹ ਖਿਡੌਣਾ ਛੋਟੇ ਨੂੰ ਦੇ ਦੇ। ਉਹ ਵੱਡੇ ਬੱਚੇ ਨੇ ਕਿਹਾ, ਮਾਂ ਕਿਉਂ, ਮੈਂ ਇਹਨੂੰ ਖਿਡੌਣਾ ਕਿਉਂ ਦੇਵਾਂ? ਤੁਸੀਂ ਇਹ ਗੱਲ ਇਹਨੂੰ ਵੀ ਤਾਂ ਕਹਿ ਸਕਦੇ ਹੋ। ਤਾਂ ਮਾਂ ਨੇ ਕਿਹਾ, ਪੁੱਤਰ ਤੈਨੂੰ ਤਾਂ ਕਿਹਾ ਕਿਉਂਕਿ ਤੂੰ ਵੱਡਾ ਏ, ਤੂੰ ਸਿਆਣਾ ਏ। ਤਾਂ ਕਹਿੰਦੇ ਅੱਗੋਂ ਬੱਚੇ ਨੇ ਹੋਰ ਔਖਾ ਸਵਾਲ ਰੱਖ ਦਿੱਤਾ, ਕਹਿਣ ਲੱਗਾ ਵੀ ਮਾਂ, ਇਹ ਤਾਂ ਸਾਰੀ ਉਮਰ ਹੀ ਮੇਰੇ ਨਾਲੋਂ ਛੋਟਾ ਰਹੇਗਾ, ਮੈਂ ਸਾਰੀ ਉਮਰ ਹੀ ਇਹਦੇ ਨਾਲੋਂ ਵੱਡਾ ਰਵਾਂਗਾ, ਸਿਆਣਾ ਰਵਾਂਗਾ, ਤਾਂ ਕੀ ਸਾਰੀ ਉਮਰ ਮੈਨੂੰ ਤਿਆਗ ਕਰਨਾ ਪੈਣਾ, ਮੈਨੂੰ ਹੀ ਇਹਨੂੰ ਦੇਣਾ ਪਵੇਗਾ? ਤਾਂ ਕਹਿੰਦੇ ਮਾਂ ਚੁੱਪ ਹੋ ਗਈ, ਕਿਉਂਕਿ ਕਈ ਵਾਰ ਬੱਚੇ ਇੱਦਾਂ ਇੱਦਾਂ ਦੇ ਸਵਾਲ ਪੁੱਛ ਲੈਂਦੇ ਆ ਕਿ ਵੱਡਿਆਂ ਵੱਡਿਆਂ ਨੂੰ ਚੁੱਪ ਹੋਣਾ ਪੈਂਦਾ ਹੈ। ਕਹਿੰਦੇ ਮਾਂ ਤਾਂ ਚੁੱਪ ਹੋ ਗਈ, ਪਰ ਕੋਲ ਹੀ ਉਹਦੇ ਦਾਦੀ ਜੀ ਬੈਠੇ ਸਨ। ਉਹ ਦਾਦੀ ਜੀ ਨੇ ਬੜੇ ਪਿਆਰ ਦੇ ਨਾਲ ਆਪਣੇ ਵੱਡੇ ਪੋਤੇ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਪੁੱਤਰ ਤੇਰੀ ਮਾਂ ਸਹੀ ਕਹਿ ਰਹੀ ਆ, ਤੂੰ ਇਹ ਖਿਡੌਣਾ ਛੋਟੇ ਨੂੰ ਦੇ ਦੇ, ਦੇਖਣਾ ਇਹ ਛੋਟੇ ਨੇ ਆਪਣੇ ਆਪ ਹੀ ਇਹ ਖਿਡੌਣਾ ਤੈਨੂੰ ਵਾਪਸ ਕਰ ਦੇਣਾ ਹੈ। ਵੱਡੇ ਨੇ ਕਿਹਾ, ਨਹੀਂ ਦਾਦੀ ਜੀ, ਇਹ ਇੰਨਾ ਰੋ ਕੇ ਮੇਰੇ ਤੋਂ ਖਿਡੌਣਾ ਮੰਗ ਰਿਹਾ ਹੈ, ਮੈਨੂੰ ਵਾਪਸ ਨਹੀਂ ਦੇਵੇਗਾ। ਦਾਦੀ ਨੇ ਕਿਹਾ, ਤੂੰ ਮੇਰੇ ਤੇ ਵਿਸ਼ਵਾਸ ਰੱਖ, ਤੂੰ ਇੱਕ ਵਾਰ ਇਹਨੂੰ ਖਿਡੌਣਾ ਦੇ ਦੇ, ਦੇਖਣਾ ਹੁਣੇ ਹੀ ਇਹ ਖਿਡੌਣਾ ਤੈਨੂੰ ਵਾਪਸ ਦੇ ਜਾਵੇਗਾ। ਕਹਿੰਦੇ ਉਹ ਵੱਡੇ ਪੋਤੇ ਨੇ ਦਾਦੀ ਤੇ ਵਿਸ਼ਵਾਸ ਕਰਕੇ ਉਹ ਖਿਡੌਣਾ ਆਪਣੇ ਛੋਟੇ ਭਰਾ ਨੂੰ ਦੇ ਦਿੱਤਾ ਅਤੇ ਉਦਾਸ ਜਿਹਾ ਹੋ ਕੇ ਇੱਕ ਪਾਸੇ ਬੈਠ ਗਿਆ। ਦਾਦੀ ਨੇ ਆਪਣੇ ਕੋਲ ਬੁਲਾਇਆ ਅਤੇ ਕਿਹਾ, ਪੁੱਤਰ ਉਦਾਸ ਨਾ ਹੋ, ਤੂੰ ਉਹ ਛੋਟੇ ਨੂੰ ਉਹ ਖਿਡੌਣੇ ਦੇ ਨਾਲ ਖੇਡਣ ਦੇ, ਆਪਾਂ ਦੋਵੇਂ ਦਾਦੀ ਪੋਤਾ ਖੇਡਦੇ ਹਾਂ। ਕਹਿੰਦੇ ਉਹ ਦਾਦੀ ਅਤੇ ਪੋਤੇ ਨੇ ਇੱਕ ਖੇਡ ਜਿਹੀ ਖੇਡਣੀ ਸ਼ੁਰੂ ਕਰ ਦਿੱਤੀ। ਕਹਿੰਦੇ ਛੋਟੇ ਨੇ ਦੇਖਿਆ ਕਿ ਇਹ ਦਾਦੀ ਪੋਤਾ ਤਾਂ ਹੋਰ ਹੀ ਗੇਮ ਦੇ ਵਿੱਚ, ਖੇਡ ਦੇ ਵਿੱਚ ਪੈ ਗਏ ਨੇ। ਉਹ ਛੋਟਾ ਭਰਾ ਆਇਆ, ਉਹਨੇ ਉਹ ਖਿਡੌਣਾ ਆਪਣੇ ਵੱਡੇ ਭਰਾ ਨੂੰ ਵਾਪਸ ਕਰ ਦਿੱਤਾ, ਕਿਹਾ, ਲਓ ਵੀਰ ਜੀ ਤੁਸੀਂ ਖੇਡੋ। ਤੇ ਆਪਣੀ ਦਾਦੀ ਨੂੰ ਕਹਿਣ ਲੱਗਾ, ਦਾਦੀ ਮਾਂ ਤੁਸੀਂ ਮੇਰੇ ਨਾਲ ਖੇਡੋ ਜਿਵੇਂ ਮੇਰੇ ਵੱਡੇ ਭਰਾ ਨਾਲ ਖੇਡ ਰਹੇ ਸੀ। ਕਹਿੰਦੇ ਦਾਦੀ ਉਹਦੇ ਨਾਲ ਖੇਡਣ ਲੱਗ ਗਈ ਅਤੇ ਉਹ ਵੱਡਾ ਭਰਾ ਆਪਣਾ ਖਿਡੌਣਾ ਵਾਪਸ ਪ੍ਰਾਪਤ ਕਰਕੇ ਬੜਾ ਖੁਸ਼ ਹੋਇਆ। ਕਹਿੰਦੇ ਉਸ ਦਿਨ ਤੋਂ ਬਾਅਦ ਉਹਨਾਂ ਦੋਵਾਂ ਭਰਾਵਾਂ ਦੀ ਖਿਡੌਣਿਆਂ ਤੋਂ ਲੜਾਈ ਹੋਣੀ ਹੀ ਬੰਦ ਹੋ ਗਈ। ਛੋਟਾ ਜਦੋਂ ਹੀ ਕਿਸੇ ਵੀ ਚੀਜ਼ ਕਰਕੇ ਜਿੱਦ ਕਰਿਆ ਕਰੇ ਤਾਂ ਵੱਡਾ ਉਹਨੂੰ ਉਹ ਚੀਜ਼ ਦੇ ਦਿਆ ਕਰੇ। ਇੱਕ ਦਿਨ ਦਾਦੀ ਮਾਂ ਨੇ ਪੁੱਛਿਆ ਕਿ ਪੁੱਤਰ, ਹੁਣ ਤੂੰ ਉਹਦੇ ਨਾਲ ਜਿੱਦ ਅੜੀ ਨਹੀਂ ਕਰਦਾ, ਹੁਣ ਤੂੰ ਬੜੇ ਆਰਾਮ ਦੇ ਨਾਲ ਉਹਨੂੰ ਉਹਦੀ ਮੰਗੀ ਹੋਈ ਚੀਜ਼ ਦੇ ਦਿੰਦਾ। ਤਾਂ ਕਹਿੰਦੇ ਉਹ 5 ਸਾਲ ਦੇ ਬੱਚੇ ਨੇ ਬਹੁਤ ਸੋਹਣਾ ਜਵਾਬ ਦਿੱਤਾ, ਕਿਹਾ, ਦਾਦੀ ਮਾਂ ਹੁਣ ਮੈਂ ਸਮਝ ਗਿਆ ਹਾਂ ਕਿ ਜੇਕਰ ਇਹ ਖਿਡੌਣਾ ਮੈਨੂੰ ਚਾਹੀਦਾ ਹੈ ਨਾ, ਇੱਕ ਵਾਰ ਮੈਨੂੰ ਇਹਨੂੰ ਦੇਣਾ ਹੀ ਪੈਣਾ ਹੈ। ਸੋ ਇਸ ਗੱਲ ਦੇ ਵਿੱਚ ਵੀ ਬਹੁਤ ਵੱਡਾ ਗਿਆਨ ਹੈ ਕਿ ਜੋ ਚੀਜ਼ਾਂ ਆਪਾਂ ਆਪਣੇ ਲਈ ਚਾਹੁੰਦੇ ਹਾਂ, ਉਹ ਚੀਜ਼ਾਂ ਸਾਨੂੰ ਪਹਿਲਾਂ ਆਪਣੇ ਕੋਲੋਂ ਛੱਡਣੀਆਂ ਪੈਂਦੀਆਂ ਨੇ। ਜੇ ਸਾਨੂੰ ਆਪਣੇ ਲਈ ਕਦਰ ਚਾਹੀਦੀ ਆ, ਖੁਸ਼ੀਆਂ ਚਾਹੀਦੀਆਂ ਨੇ, ਸੁੱਖ ਚਾਹੀਦਾ ਹੈ, ਤਾਂ ਪਹਿਲਾਂ ਇਹ ਚੀਜ਼ਾਂ ਸਾਨੂੰ ਆਪਣੇ ਕੋਲੋਂ ਛੱਡਣੀਆਂ ਪੈਣਗੀਆਂ, ਫਿਰ ਇਹ ਆਪਣੇ ਆਪ ਹੀ ਸਾਡੇ ਕੋਲ ਆਉਂਦੀਆਂ ਨੇ। ਤੁਸੀਂ ਕਿਸੇ ਵੀ ਮਾਮਲੇ ਦੇ ਵਿੱਚ ਇਹ ਕੰਮ ਕਰਕੇ ਦੇਖ ਲਿਓ, ਧਨ ਦੇ ਵਿੱਚੋਂ ਦਸਵੰਧ ਕੱਢਦੇ ਆ ਤਾਂ ਉਹ ਦਸਵੰਧ ਹੀ 10 ਗੁਣਾ ਹੋ ਕੇ ਫਿਰ ਵਾਪਸ ਆ ਜਾਂਦਾ ਹੈ। ਜੇ ਕਿਸੇ ਨੂੰ ਅਸੀਂ ਖੁਸ਼ੀ ਦਿੰਦੇ ਹਾਂ, ਕਿਸੇ ਗੱਲੋਂ ਅਸੀਂ ਕੋਈ ਸੁੱਖ ਦਿੰਦੇ ਹਾਂ, ਤਾਂ ਫਿਰ ਉਹ ਬੰਦਾ ਵੀ ਸਾਡੇ ਸੁੱਖ ਦਾ ਕਾਰਨ ਬਣਦਾ ਹੈ, ਸਾਡੀ ਖੁਸ਼ੀਆਂ ਦਾ ਕਾਰਨ ਬਣਦਾ ਹੈ। ਮੁੱਕਦੀ ਗੱਲ ਇਹ ਹੈ ਕਿ ਜੇ ਸਾਡੇ ਮਨ ਵਿੱਚ ਭਲੇ ਦੀ ਭਾਵਨਾ ਹੈ, ਚੰਗੇ ਦੀ ਭਾਵਨਾ ਹੈ, ਤਾਂ ਸਾਡੇ ਨਾਲ ਵੀ ਹਮੇਸ਼ਾ ਚੰਗਾ ਹੀ ਹੋਵੇਗਾ। ਦੇਰੀ ਹੋ ਸਕਦੀ ਆ, ਪਰ ਸਾਡਾ ਕੀਤਾ ਹੋਇਆ ਚੰਗਾ ਕੰਮ, ਸਾਡਾ ਬਣਾਇਆ ਹੋਇਆ ਚੰਗਾ ਕਰਮ ਸਾਡੇ ਕੋਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਜ਼ਰੂਰ ਆਵੇਗਾ। ਇਸ ਕਰਕੇ ਹਮੇਸ਼ਾ ਆਪਣੇ ਕਰਮਾਂ ਵੱਲ ਧਿਆਨ ਰੱਖਣਾ ਹੈ, ਚੰਗੇ ਕੰਮ ਕਰਕੇ ਚੰਗੇ ਕਰਮ ਬਣਾਉਣੇ ਆ, ਕਿਉਂਕਿ ਕਰਮਾਂ ਦੇ ਫਲ ਤੋਂ ਕੋਈ ਨਹੀਂ ਬਚ ਸਕਦਾ। ਇਹ ਕਰਮ ਫਲ ਭੋਗਣਾ ਹੀ ਪੈਂਦਾ ਹੈ। ਇਸੇ ਕਰਕੇ ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ, ਸਾਨੂੰ ਇਸ ਗੱਲ ਦੀ ਗਰੰਟੀ ਦਿੱਤੀ ਆ, ਲਿਖ ਕੇ ਦਿੱਤਾ ਹੈ, ਕਿਹਾ ਹੈ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਾਹੀ ਪਾਈ ਮੀਤ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ ਤੂੰ ਕਿਸੇ ਦਾ ਮਾੜਾ ਕਰੀ ਨਾ, ਕਿਸੇ ਬਾਰੇ ਮਾੜਾ ਸੋਚੀ ਨਾ, ਤੇਰਾ ਮੈਂ ਮਾੜਾ ਹੋਣ ਨਹੀਂ ਦੇਵਾਂਗਾ। ਇਸ ਗੱਲ ਦੀ ਗਰੰਟੀ ਦਿੱਤੀ ਆ। ਤਾਂ ਜੇਕਰ ਅਸੀਂ ਸਿਰਫ ਗੁਰਬਾਣੀ ਦੀ ਇਸ ਪੰਕਤੀ ਨੂੰ ਹੀ ਆਧਾਰ ਬਣਾ ਲਈਏ, ਇਸ ਪੰਕਤੀ ਦੇ ਆਧਾਰ ਤੇ ਚੱਲਣਾ ਸ਼ੁਰੂ ਕਰ ਦਈਏ, ਕਦੇ ਕਿਸੇ ਦੇ ਪ੍ਰਤੀ ਕੋਈ ਮਾੜੀ ਭਾਵਨਾ ਨਹੀਂ ਰੱਖਣੀ, ਨਾ ਮਾੜਾ ਕਰਨਾ, ਨਾ ਮਾੜਾ ਸੋਚਣਾ, ਤਾਂ ਦੇਖਣਾ ਸਾਡੇ ਨਾਲ ਕਦੇ ਮਾੜਾ ਹੋ ਨਹੀਂ ਸਕਦਾ।